YouTube। ਕਈ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕਾਰਨਾਮਾ ਕਰ ਦਿੰਦੇ ਨੇ ਕਿ ਜ- ਜਿਹੜਾ ਸਦੀਆਂ ਤੱਕ ਉਹਨਾਂ ਨੂੰ ਯਾਦ ਰਹਿੰਦਾ ਹੈ। ਸਾਡੇ ਕੋਲੇ ਇੱਕ ਕੰਨਿਆ ਕੁਮਾਰੀ ਟੂ ਕਸ਼ਮੀਰ ਤੋਂ ਚੱਲ ਕੇ ਲਗਾਤਾਰ ਜਿਹੜਾ ਇਹੋ ਜਿਹਾ ਸਾਈਕਲ ਆ, ਜਿਹਦੇ ਨਾਲ ਉਹ ਸਿਰਫ ਇੱਕ ਹੀ ਚੱਕੇ ਤੇ ਲਗਾਤਾਰ ਉਹ ਕੰਨਿਆ ਕੁਮਾਰੀ ਤੋਂ ਸ਼੍ਰੀਨਗਰ ਤੱਕ ਸਫ਼ਰ ਕਰ ਰਿਹਾ ਹੈ। ਸੋ ਵੀਰ ਜੀ, ਇਹ ਇਹੋ ਜਿਹੇ ਕਾਰਨਾਮੇ ਜਿਹੜੇ ਹਰ ਇੱਕ ਵਿਅਕਤੀ ਦੇ ਵੱਸ ਦੀ ਗੱਲ ਨਹੀਂ ਹੁੰਦੀ, ਇਹਦੇ ਵਾਸਤੇ ਬੜੀਆਂ ਬੜੀਆਂ ਕੁਰਬਾਨੀਆਂ ਕਰਨੀਆਂ ਪੈਂਦੀਆਂ। ਤੁਸੀਂ Punjabi Writer one ਦੇ ਥਰੂ ਸੁਖਦੇਵ ਸਿੰਘ ਬਰਵਾਲਾ ਦੇ YouTube ਤੇ ਵੇਖ ਰਹੇ ਜੇ। ਹਾਂਜੀ ਭਾਜੀ, ਇੱਕ ਮਿੰਟ ਵੀਰ ਜੀ। अ, आपका नाम क्या है?
सनीत, सनीत बीबी सर।
कहाँ से आ रहे हैं?
केरला।
केरला से आ रहे हैं। कितना दिन हो गया आपको?
दो सौ तेरह दिन हो गया आज।
दो सौ तेरह दिन हो गए। आगे आगे श्रीनगर जाना है आपने?
अभी आ, मैं इधर से वाघा बॉर्डर जा रहा है, वाघा बॉर्डर से वापस अमृतसर आ गए, अमृतसर से श्रीनगर।
श्रीनगर जाएंगे। ਸੋ ਬਹੁਤ ਬਹੁਤ ਮਿਹਰਬਾਨੀ। ਮੈਂ ਆਪ ਜੀ ਨਾਲ ਤੇ ਜਿਹੜਾ ਸ਼ਖਸ ਮਿਲਾ ਰਿਹਾ ਹਾਂ, ਇਹੋ ਜਿਹਾ ਸਾਈਕਲ ਲੈ ਕੇ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ, ਲੇਹ ਲਦਾਖ ਤੱਕ ਜਾਣ ਵਾਸਤੇ ਤਿਆਰ ਹੋਇਆ ਹੈ। ਆਪ ਤੁਸੀਂ ਵੇਖਦੇ ਰਹਿੰਦੇ ਜੇ Punjabi Writer one ਤੇ ਸਾਡਾ YouTube, Facebook, Instagram, Twitter user ਤੇ। ਸੋ ਅੱਜ ਅਸੀਂ ਤੁਹਾਨੂੰ ਇੱਕ ਨਿਵੇਕਲੀ ਚੀਜ਼ ਤੇ ਨਿਵੇਕਲੀ ਵਿਅਕਤੀ ਨਾਲ ਵਿਖਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।